ਪਕਾਰ ਦਾ ਟਾਈਮ ਹੋ ਗਿਆ ਨੌ ਵਾਲੀ ਦਾ, ਹੋ ਗਿਆ ਜਦੋਂ ਪਗਾਰ ਦਾ ਟਾਈਮ, ਸਾਰੇ ਡਿਲੀਵਰੀ ਰਿਲੇਟਰ ਸਾਰੇ ਜਾ ਕੇ ਖੜ ਗਏ।
ਹੂੰ
ਚਾਰ ਗੇੜੇ Chandigarh ਦੇ ਲਾਏ ਤੇ ਚਾਰ ਗੇੜੇ।
ਹੂੰ ਕਿਵੇਂ ਖੁਸ਼ਕੀ ਜੀ ਵਾਲੀ ਹੋਈ ਪਈ ਆ ਤੇਰੇ?
ਹਾਂ ਓਏ ਜਾ ਓਏ ਭੈਣ ਦੀ ਭੀਚਕ ਭਿੰਡੀ ਦੇਣਿਆ, ਜਾ ਮੈਂ ਨਹੀਂ ਸੁਣਾਉਂਦਾ, ਤੂੰ ਤਾਂ ਗੱਲ ਦਾ ਲੈ ਦੀ ਖਰਾਬ ਕਰਤਾ।
ਚੱਲ ਸੁਣਾ, ਚੱਲ ਚੰਗਾ ਚੰਗਾ ਹੁਣ।
ਲੈ ਸੁਣ, Chandigarh ਸ਼ਹਿਰਾ ਕ੍ਰੋਸ਼ ਵੀ ਕਰਿਆ,
ਹੂੰ ਤੂੰ
ਇਹਨੇ ਨਹੀਂ ਮਨਾ ਕਰਿਆ। ਨੇ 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 ਚਾਰ ਗੇੜੇ Chandigarh ਦੇ ਲਾਇਆ, ਕੋਈ ਫੁੱਦੂ ਗੱਲ ਥੋੜੀ ਹੈ।
ਹੂੰ ਹਾਂ,
Chandigarh ਦਾ ਕਿਹੜਾ ਮੇਰਾ ਛਾਲਾ ਕਟਿਆ ਲਿਆ, ਕੋਈ ਕਿਤੇ ਬੜੀ ਵੱਡੀ ਗੱਲ ਹੈ।
ਉਹ ਕੀ ਹੋ ਗਿਆ? ਉਹ ਕੀ ਹੋ ਗਿਆ ਤੈਨੂੰ? ਜੀ ਨਹੀਂ ਪਤਾ।
ਜੇ ਸਿਉਂ ਬਾਰੇ ਮਾੜਾ ਨਾ ਬੋਲੀ, ਤਿੰਨ ਕਤਲ ਮਾਫ ਆ। ਮੇਰਾ ਚਾਚਾ ਕਹਿੰਦਾ ਤਿੰਨ ਕਤਲ ਮਾਫ ਕਾ ਮਾਫ ਆ ਤੈਨੂੰ।
ਉਹ ਯਾਰ ਤੈਨੂੰ ਹਾਂ
ਲਾਲ ਬੱਤੀ ਕਰੋ ਸੋ ਜੂ ਪੁਲਿਸ ਫੜ ਲਈ।
ਅੱਛਾ
ਦਿਮਾਗ ਮੇਰਾ ਸਾਲਾ ਕਨਫਿਊਜ਼ ਹੋ ਗਿਆ। ਅੱਜ ਕਾਤਲੋ ਗਾਰਦ ਮਚਾ ਦੂੰ, ਬੰਦੇ ਦਾ ਬੰਦੇ ਬੁੜੀਆਂ ਵੀ ਮਾਰ ਦੂੰ।
ਹਾਂ,
ਓ ਨਹੀਂ ਯਾਰ, ਫਿਰ ਤੂੰ ਯਾਰ ਫਿਰ ਤੂੰ ਇਹੀ ਗੱਲਾਂ ਕਰਦਾ, ਠੀਕ ਹੈ ਨਾ? ਨਹੀਂ ਤੇਰੀ ਮੇਰੀ ਲਿਹਾਜ਼ ਹੈਗੀ ਐ, ਆਫਟਰ ਆਲ ਪਿਆਰ ਆਪਣਾ ਹੈਗਾ, ਇਹਦੇ 'ਚ ਕੋਈ ਦੋ ਰਿਆ ਨਹੀਂ। ਯਾਰ ਤੈਨੂੰ ਮੇਰੀ ਇੱਜ਼ਤ ਦਾ ਤੈਨੂੰ ਸਵਾਲ ਹੈ ਜਾਂ ਨਹੀਂ ਹੈ? ਤੂੰ ਤਾਂ ਮੇਰੇ ਸਾਲੇ ਦੀ ਪਿੰਡ 'ਚ ਮੇਰੀ ਲੱਸੀ ਕਰਾਤੀ। ਦੇਖ ਤੈਨੂੰ ਮੈਂ ਇਹ ਨਹੀਂ ਕਹਿੰਦਾ, ਠੀਕ ਆ, ਜਵਾਨੀ ਮੌਕੇ ਮੈਂ ਵੀ ਬਥੇਰੀਆਂ ਪਿੰਡ 'ਚ ਲਟਕੀਆਂ ਲੁਟਕੀਆਂ ਸੇੜੀਆਂ, ਤੇਰੇ ਤੇ ਵੀ ਦੁਬਾਰਾ ਜਵਾਨੀ ਚੜ੍ਹੀ ਆ, ਤੂੰ ਸੇੜ ਸਕਦਾ। ਜਦੋਂ ਨੰਬਰਦਾਰਾਂ ਨਾਲ ਆਪਣੀ ਨਹੀਂ ਬਣਦੀ, ਤੂੰ ਉਹਨਾਂ ਦੀ ਟਰਾਲੀ ਕਿਉਂ ਸੇੜਦਾ? ਕਿਉਂ ਕਿਉਂ ਕਹਿੰਦਾ ਵੀ ਮੈਨੂੰ ਨੰਬਰ ਵਾਲੀ ਦਾਰਾਂ ਵਾਲੀ ਟਰਾਲੀ ਮੇਰੇ ਮਗਰ ਪਾ? ਇੱਜ਼ਤ ਵੀ ਕੋਈ ਚੀਜ਼ ਹੁੰਦੀ ਹੈ। ਪਿੰਡ 'ਚ ਹੋਰ ਵੀਹ ਟਰਾਲੀਆਂ, ਉਹਨਾਂ ਨੂੰ ਕਿਸੇ ਨੂੰ ਫਸਾ ਲਾ। ਮੇਰਾ ਸਾਲਾ ਨੰਬਰਦਾਰਾਂ ਵਾਲੀ ਟਰਾਲੀ ਤੇ ਮਰਦਾ, ਕਹਿੰਦਾ ਡਬਲ ਟੈਰੀ ਪਾ। ਯਾਰ ਨਹੀਂ ਯਾਰ, ਇੱਜ਼ਤ ਕੋਈ ਚੀਜ਼ ਹੁੰਦੀ ਹੈ, ਠੀਕ ਹੈ ਨਾ? ਮੈਂ ਚਾਚਾ ਤੈਨੂੰ ਕਹਿ ਕੇ ਤੇਰੇ ਵਾਸਤੇ ਨਵੀਂ ਟਰਾਲੀ ਦਾ ਇੰਤਜ਼ਾਮ ਕਰ ਦਿੰਦਾ, ਜਿਵੇਂ ਮਰਜ਼ੀ ਆਪਦਾ ਉਹਦੇ ਨਾਲ ਪਿਆਰ ਪਾ ਲਈ, ਹੌਲੀ ਹੌਲੀ ਤੇਰਾ ਉਹਦੇ ਨਾਲ ਪਿਆਰ ਪੈ ਜੂਗਾ, ਠੀਕ ਹੈ ਨਾ? ਨਹੀਂ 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 ਨਹੀਂ, ਗੱਲ ਗੱਲ ਛੱਡ, ਗੱਲ ਛੱਡ, ਗੱਲ ਛੱਡ, ਤੂੰ ਮੇਰੀ ਗੱਲ ਛੱਡ, ਵਿੱਚ ਟੋਕੀ ਜਾਂਦਾ। ਤੇਰੇ ਨਾਲ ਮੇਰਾ ਮੁੱਢ ਕਦੀਮੋਂ ਪਿਆਰ ਹੈ, ਇਹ ਆਪਣਾ ਪਿਆਰ ਸਾਰੀ ਉਮਰ ਚੱਲੂ, ਇਹ 'ਚ ਤਾਂ ਕੋਈ ਦੋ ਰਿਆ ਹੈ ਨਹੀਂ। ਆਫਟਰ ਆਲ ਪਿਆਰ ਆਪਣਾ ਚੱਲਦਾ ਚੱਲਦਾ ਰਹਿਣਾ। ਪਰ ਦੇਖ, ਪਿੰਡ ਦੇ ਬੰਦੇ ਲਈ ਜਿਵੇਂ ਪਿੰਡ ਦੀਆਂ ਕੁੜੀਆਂ ਧੀਆਂ ਭੈਣਾਂ ਹੁੰਦੀਆਂ, ਇੱਜ਼ਤ ਸਾਂਝੀ ਹੁੰਦੀ ਹੈ, ਉਵੇਂ ਟਰੈਕਟਰ ਲਈ ਪਿੰਡ ਦੀਆਂ ਟਰਾਲੀਆਂ ਧੀਆਂ ਭੈਣਾਂ। ਇਸ ਕਰਕੇ ਤੂੰ ਪਿੰਡ ਦੀਆਂ ਟਰਾਲੀਆਂ ਨੂੰ ਧੀਆਂ ਭੈਣਾਂ ਸਮਝਣਾ, ਕਿਸੇ ਵੀ ਪਿੰਡ ਦੀ ਟਰਾਲੀ ਨੂੰ ਨਹੀਂ ਛੇੜਨਾ ਤੂੰ। ਜੇ ਆਪਾਂ ਬਗਾਨੇ ਪਿੰਡ ਦੀ ਟਰਾਲੀ ਪਾ ਲਿਆਂਦੀ, ਉਹ ਮੇਰੇ ਸਾਲਿਆ ਫਸਾ ਲਈ, ਮੈਨੂੰ ਇੱਕ ਅੱਧੀ ਹੋਊਗੀ ਦਵਾ ਦੀ। ਹਾਏ ਓਏ ਮੇਰੇ ਛਾਲੇ ਦਾ। ਨਹੀਂ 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 ਨਹੀਂ, ਫਰਾਟਾ ਤੇਰਾ ਹੀ ਆ, ਨਾਟ ਗਿਆਰਾਂ ਫਰਾਟਾ ਤੇਰਾ ਹੀ ਆ। ਓਏ ਮੇਰੀ ਗੱਲ ਸੁਣ ਓਏ, ਆਏ ਹਾਏ ਓਏ ਤੈਨੂੰ ਕਿਵੇਂ ਦੱਸਾਂ ਓ ਤੇਰੀਆਂ ਕਿਵੇਂ ਕਰਿਆ ਸਿਫਤਾਂ ਕਿਵੇਂ ਆ?
ਕੀ ਹਾਲ ਆ ਕਹਿਲੇ?
ਵਧੀਆ, ਤੂੰ ਸੁਣਾ ਕਿਵੇਂ ਆ?
ਕਿਵੇਂ ਮਸਰਿਆ ਬੈਠਾ ਅੱਜ?
ਕਿਉਂ ਮਸਰਿਆ ਕਿਉਂ ਬੈਠਾ? ਮਸਰਾ ਨਾ ਮੇਰੇ ਸਾਰ ਕੜਿਆ ਨਾਟ ਗਿਆਰਾਂ ਮੇਰੇ ਥੱਲੇ ਉੱਤੇ ਮੈਂ ਬੈਠਾ, ਮੱਛਰੇ ਤੁਹਾਡਾ ਬੁੜਾ ਇੱਥੇ ਬੈਠ ਤੈਨੂੰ ਸੁਣਾਵਾਂਗਾ। ਹੋਰ ਸੁਣਾ ਕਿੱਧਰੋਂ ਆਇਆ?
ਹੋਰ ਵਧੀਆ, ਤੂੰ ਦੱਸ।
ਮਾੜਾ ਜਿਹਾ ਧਿਆਨ ਨਾਲ, ਜੁੱਤੀ ਜੁੱਤੀ ਝਾੜ ਕੇ ਜੁੱਤੀ ਝਾੜ ਕੇ।
ਲੈ ਲੈ, ਠੀਕ ਆ।
ਇਹ ਸਾਲਾ ਅਸੀਂ ਇੱਥੇ ਲੱਖਾਂ ਦੇ ਲੱਖ ਰੁਪਈਆ ਖਰਚ ਤੇ ਤੂੰ ਜੁੱਤੀ ਝਾੜ ਕੇ। ਹੋਰ ਕਿਵੇਂ ਆ?
ਹੋਰ ਵਧੀਆ, ਤੂੰ ਦੱਸ।
ਵਧੀਆ ਵਧੀਆ, ਤੂੰ ਸੁਣਾ ਹੋਰ।
ਲੈ ਖਵਾ ਦੇ ਕੁਛ ਜੇ ਹੈਗਾ, ਖਵਾ ਦੇ ਕੁਛ ਜੇ ਹੈਗਾ।
ਹੈ ਉਹ ਮੈਂ ਤਾਂ ਮੇਰੀ ਗੱਲ ਸੁਣ, ਇੱਕ ਗੱਲ ਹੈ, ਮੇਰੇ ਚਾਚਾ ਸਿਉਂਦਾ ਜਿਵੇਂ ਦਿਲ ਦਰਿਆ ਨਾ ਹਰੇਕ ਬੰਦੇ ਦਾ ਨਹੀਂ ਹੋ ਸਕਦਾ ਨਾ।
ਹਾਂ ਹਾਂ
ਦੁਨੀਆ ਬਥੇਰੀ ਲੰਡੀ ਬੁੱਚੀ ਤੁਰੀ ਫਿਰਦੀ ਐ, ਪਰ ਮੇਰੇ ਚਾਚੇ ਵਰਗਾ ਸੁਭਾਅ ਕਿਸੇ ਦਾ ਹੋ ਨਹੀਂ ਸਕਦਾ।
ਹੂੰ
ਇਹ ਗੱਲ ਮੈਥੋਂ ਸਟਿਆਮ ਤੇ ਲਿਖਾ ਲਾ, ਠੀਕ ਹੈ ਨਾ?
ਟਰੈਕਟਰ ਤੇ ਤਾਂ ਤੂੰ ਬੈਠਾ, ਤੈਨੂੰ ਚਲਾਉਣਾ ਆਉਂਦਾ?
ਓ ਜਾ ਓਏ ਜਾ, ਭੈਣ ਦੀ ਫੜਕੜੀ ਦੇਣਿਆ, ਸਾਰੇ ਕੀਤੇ ਕਰਾਏ ਦੀ ਤੂੰ ਐਸੀ ਤੈਸੀ ਫੇਰਤੀ।
ਉਹੀ ਰੇਸਾਂ ਖੜੇ ਦੀਆਂ ਰੇਸਾਂ ਦੇਈ ਜਾਂਦਾ।
ਓ ਜਾ ਓਏ ਜਾ, ਕਿਤੇ ਮੇਰੀ ਗੱਲ ਸੁਣ, ਬਰਨਾਲੇ ਕਚਹਿਰੀ 'ਚ ਜਾ ਕੇ ਉਹਨੂੰ ਕਹਿ ਵੀ ਕਰਨੈਲ ਦਾ ਇਤਿਹਾਸ ਦੱਸੋ।
ਹਾਂ ਹੂੰ ਅੱਛਾ।
ਜੇ ਕਦੇ ਕਰਨੈਲ ਦਾ ਇਤਿਹਾਸ ਫਰੋਲ ਕੇ ਦੱਸਤਾ ਨਾ, ਤੂੰ ਤਾਂ ਜਿਉਂਦਾ ਮਰ ਜਾਏਗਾ।
ਹਾਂ
ਆਸਾ ਹੁੰਦਾ ਸੀ ਉਦੋਂ, ਆਸਾ ਆਸਾ ਉਦੋਂ ਆਏ ਆਇਆ, ਉਧਰੋਂ ਮੈਂ ਜੰਮਿਆ, ਉਧਰੋਂ ਆਸਾ ਕੰਬਿਆ।
ਅੱਛਾ, ਠੀਕ ਹੈ। ਹਾਂ
ਆਸੇ ਨੂੰ ਪਤਾ ਲੱਗਾ ਵੀ ਕਰਨੈਲ ਨੇ ਜਨਮ ਲੈ ਲਿਆ।
ਠੀਕ ਹੈ।
ਹੁੰਦੇ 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 ਫਿਰ ਮੈਂ ਤੇ ਮੇਰੇ ਚਾਚਾ ਸਾਹਿਬ ਨੇ ਜਾਣਾ, ਸਾਰੇ ਘੁੰਮਣਾ।
ਹੂੰ
ਨਾਟ ਗਿਆਨ ਦੀ ਸੁਣ ਲੈ ਲੈ, ਹੁਣ ਗਾਹਾਂ ਨਾ ਗੱਲ ਕਰੀ, ਅੱਜ ਗੱਲ ਤੁਰ ਪਈ ਤੇਰੇ ਕੋਲੇ।
ਚੱਲ ਤੂੰ ਸੁਣਾ ਗੱਲ।
ਲੈ ਗੱਲ ਸੁਣ ਲੈ ਨਿੰਬੂ, ਤੂੰ ਸਾਡੇ ਘਰੇ ਆਇਆ, ਤੇਰਾ ਅਸੀਂ ਕਰਦੇ ਆ ਮੇਰੇ ਛਾਲੇ ਦਾ ਬਿੱਲ ਕੰਮ।
ਹੂੰ ਹੂੰ ਹੂੰ
ਬਾਕੀ ਤੈਨੂੰ ਪਤਾ ਆਪਾਂ ਨੂੰ ਝੂਠ ਮਾਰਨ ਦੀ ਆਦਤ ਹੈ।
ਹਾਂ, ਉਹ ਤਾਂ ਮੈਨੂੰ ਪਤਾ।
ਹੁਣ ਜਿਹੜਾ ਤੇਰਾ ਕੁਐਸਚਨ ਹੈ, ਕੁਐਸਚਨ ਤੂੰ ਕਰਤਾ ਵੀ ਕਤੇ ਤੂੰ ਚਲਾਇਆ ਵੀ ਹੈ।
ਹਾਂ
ਲੈ ਅੱਜ ਤੇਰੇ ਕੋਲੇ ਗੱਲ ਕਰਦਾ ਨਿੰਬੂ, ਇਹ ਨਾ ਹੋਵੇ ਮੇਰੇ ਸਾਰ ਕੜਿਆ ਸਾਰੇ ਪਿੰਡ 'ਚ ਹੀ ਨੁੱਚੜ ਜੇ ਲੋਕਾਂ ਨੂੰ ਦੱਸ ਦੇ।
ਹਾਂ ਹੂੰ
ਕਿਹੜਾ ਭਾਈ ਬਰਨਾਲੇ ਉਦੋਂ ਟਰੈਕਟਰਾਂ ਦੀ ਯੂਨੀਅਨ ਹੁੰਦੀ
ਅੱਛਾ।
ਹੁੰਦੀ ਯੂਨੀਅਨ ਭਾਈ, ਪਕਾਰ ਦਾ ਟਾਈਮ ਹੋ ਗਿਆ ਨੌ ਵਾਲੀ ਦਾ, ਹੋ ਗਿਆ ਜਦੋਂ ਪਕਾਰ ਦਾ ਟਾਈਮ, ਸਾਰੇ ਡਿਲੀਵਰ ਰਿਲੇਟਰ ਸਾਰੇ ਜਾ ਕੇ ਖੜ ਗਏ ਖੜ ਗਏ ਤੇ Chandigarh ਦਾ ਗੇੜਾ ਆ ਗਿਆ, ਇੱਟਾਂ ਦਾ ਗੇੜਾ।
ਹੂੰ ਹੂੰ ਅੱਛਾ। ਹਾਂ
ਲੈ ਹੋਰ
ਹਾਂ
ਜਦੋਂ ਗੇੜਾ ਆ ਗਿਆ ਤੇ ਚੱਲ ਭਾਈ ਜਿਹੜਾ ਮਰਸੀ ਸੀ, ਮਰਸੀ ਕਹਿੰਦਾ ਵੀ Chandigarh ਦਾ ਗੇੜਾ ਬਾਰਾਂ ਸੌ ਚ, ਬਾਰਾਂ ਸੌ ਬਹੁਤ ਹੁੰਦਾ ਸੀ ਉਦੋਂ।
ਹੂੰ ਹੂੰ
Chandigarh ਦਾ ਗੇੜਾ ਬਾਰਾਂ ਸੌ ਦਾ, ਦੱਸੋ ਭਾਈ ਕਿਹੜਾ ਲਾਊ?
ਹੂੰ
ਘੱਟੋ ਘੱਟ ਦੋ ਸੌ ਡਰਾਈਵਰ ਸਾਰੇ ਮੂਤ ਦੀ ਝੱਗ ਵਾਂਗੂ ਬਹਿ ਗਏ।
ਹੂੰ ਅੱਛਾ।
ਲੈ ਯਾਰ Chandigarh ਮੇਰਾ ਸਾਲਾ ਕੈਨੇਡਾ ਜਿੰਨੀ ਦੂਰ ਹੈ, Chandigarh ਕਿਤੇ ਹੈ ਕਰ।
ਹਾਂ ਹਾਂ
ਚੱਲ ਭਾਈ ਮੈਂ ਜਦੋਂ ਮਤਲਬ ਮੇਰੇ ਨਾਲ ਕਿਚਕੀ ਨੇ ਮੇਰੇ ਐਂ ਕੂਹਣੀ ਮਾਰੀ, ਕਹਿੰਦਾ ਕਿ ਕਰਨੈਲ, ਮੈਂ ਕਿਹਾ ਹੋ, ਆਖੇ ਕਰਨੈਲ, ਮੈਂ ਕਿਹਾ ਹੋ।
ਅੱਛਾ। ਹੂੰ ਹੂੰ ਹੂੰ
ਕਿਚਕੀ ਟੂ ਮੈਨੂੰ ਕਹਿੰਦਾ ਵੀ ਹੁਣ ਕਰਨੈਲ ਤੇਰੇ ਹੱਥ ਵੱਸ ਆ, ਟਾਸ ਪੈ ਗਈ ਆ ਹੁਣ ਤਾਂ।
ਅੱਛਾ।
ਯਾਰ ਟਾਸਾਂ ਕਿਤੇ ਮੇਰੇ ਛਾਲੇ ਦੀਆਂ ਐਂ ਪੈਂਦੀਆਂ।
ਹਾਂ
ਯਾਰ ਮੈਂ ਹੁੰਦੀ ਹੁੰਦੀ ਕੰਨ ਜਾਂ ਖੁਰਕ ਕੇ ਜੇ ਤੇ ਮੈਂ ਕਿਹਾ ਯਾਰ ਕਿਵੇਂ ਕਰੀਏ, ਮੇਰਾ ਛਾਲਾ ਆਫਟਰ ਆਲ ਇਧਰੋਂ ਇੱਜ਼ਤ ਦਾ ਸਵਾਲ ਹੈ।
ਹਾਂ
ਮੈਂ ਫਿਰ ਭਾਈ ਟਰੈਕਟਰ ਕੋਲੇ ਆਇਆ।
ਅੱਛਾ।
ਲੈ ਵੀ ਮੈਨੂੰ ਰੱਬ ਦੀ ਸਹੁੰ ਲੱਗੇ, ਮੈਂ ਟਰੈਕਟਰ ਨੂੰ ਆਇਆ ਆਖਿਆ, ਮੈਂ ਕਿਹਾ ਹੈਲੋ ਓਏ ਹੈਲੋ, ਆਏ ਮੈਂ ਆਇਆ ਇਹਦੇ ਕੋਲੇ ਆਏ ਹਨਾ, ਮੈਂ ਇਹਦੇ ਨਾਲ ਆਏ ਪਿਆਰ ਕਰਿਆ।
ਹਾਂ ਹੂੰ ਹੂੰ ਹਾਂ
ਮੈਂ ਕਿਹਾ ਵੀ ਗੱਲ ਸੁਣ, Chandigarh ਦਾ ਗੇੜਾ ਹੈ, ਇੱਟਾਂ ਲੈ ਕੇ ਜਾਣੀਆਂ, ਕਿਵੇਂ ਕਰੀਏ?
ਅੱਛਾ। ਹੂੰ।
ਇਹ ਮੈਨੂੰ ਕਹਿੰਦਾ ਵੀ ਗੱਲ ਸੁਣ ਲੈ, ਵੀ ਮੈਂ ਜਾਣ ਨੂੰ ਤਿਆਰ ਹਾਂ।
ਹੂੰ। ਹੂੰ।
ਇਹਨੇ ਨਹੀਂ ਮਨਾ ਕਰਿਆ ਅੰਨੇ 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 ਅੰਨੇ।
ਹੂੰ।
ਮੈਨੂੰ ਕਹਿੰਦਾ ਵੀ ਗੱਲ ਸੁਣ ਲੈ, Chandigarh ਬਹੁਤ ਦੂਰ ਹੈ। ਕਹਿੰਦਾ ਮੇਰਾ ਉੱਧਰ ਹੀ ਜਨਮ ਹੋਇਆ ਨਾ, ਉੱਧਰ ਬਣ ਕੇ ਆਇਆ ਸੀ ਇਹ।
ਹੂੰ।
ਮੈਂ ਕਿਹਾ ਤੂੰ ਹਾਂ ਕਹਿ ਦੇ ਵਿੱਚ ਚਲਿਆ ਤਾਂ ਮੈਂ ਆਪੇ ਲਊ।
ਹੂੰ।
ਜਦੋਂ ਟਰੈਕਟਰ ਨੇ ਮੈਨੂੰ ਮਾਰੀ ਮਾੜੀ ਜਿਹੀ ਵੜਕ, ਮੈਂ ਹੋਇਆ ਖੁਸ਼।
ਹੂੰ। ਹੂੰ।
ਟਰੈਕਟਰ ਤੇ ਮੈਂ ਦੋਨਾਂ ਨੇ ਅੱਖ ਮਿਲਾ ਲਈ। ਮੈਂ ਕਿਹਾ ਵੀ ਠੀਕ ਆ। ਮੈਂ ਕੀ ਕਰਿਆ ਨੇ ਬੋਲਾ, ਹੁਣ ਸੁਣਨ ਵਾਲੀ ਗੱਲ ਆਵੇ, ਇੱਥੇ ਮਾੜਾ ਜਿਹਾ ਰੋਣ ਨਿਕਲੂ ਇਸ ਗੱਲ ਤੇ, ਮਾੜਾ ਜਿਹਾ ਰੋਈ ਨਾ, ਠੀਕ ਹੈ ਨਾ, ਰੋਣ ਨਿਕਲੂਗਾ, ਕੋਈ ਗੱਲ ਬੜੀ ਵੱਡੀ ਆ ਮੇਰੇ ਸਾਲੇ ਦੀ।
ਸੁਣਾ ਸੁਣਾ ਕੇ ਨਾ ਜਾ। ਅੱਛਾ।
ਚੱਲ ਭਾਈ, ਮੇਰੀ ਤੇ ਟਰੈਕਟਰ ਦੀ ਜਦੋਂ ਸੈਂਟ ਮਿਲ ਗਈ, ਜਦੋਂ ਮੇਰੀ ਤੇ ਟਰੈਕਟਰ ਦੀ ਸੈਂਟ ਮਿਲ ਗਈ ਤੇ ਮੈਂ ਕਿਹਾ ਕੱਟ ਦੇ, ਨੰਬਰ ਕਟਾਉਣਾ ਪੈਂਦਾ ਹੁੰਦਾ।
ਹੂੰ। ਹੂੰ। ਅੱਛਾ।
ਤੂੰ ਐ ਕਰੀ, ਜਦੋਂ ਮੈਂ ਕਿਹਾ ਵੀ ਕੱਟ ਦੇ, ਜਿੰਨੇ ਡਰਾਈਵਰ ਸੀ ਸਾਰੇ ਮੇਰੇ ਸਾਲੇ ਮੂੰਹ ਪਰਨੇ ਡਿੱਗ ਪਏ ਤੇ ਮੂੰਹ ਨਹੀਂ ਦੇਖਣ ਮੇਰੇ।
ਹੂੰ। ਅੱਛਾ।
ਯਾਰ Chandigarh ਦਾ ਕਿਹੜਾ ਮੇਰਾ ਛਾਲਾ ਕਟਿਆ ਲਿਆ, ਕੋਈ ਕਿਤੇ ਬੜੀ ਵੱਡੀ ਗੱਲ ਹੈ।
ਅੱਛਾ।
ਚੱਲ ਭਾਈ, ਡਰਾਈਵਰ ਇੱਕਦਮ ਭੱਜ ਗਏ।
ਹੂੰ।
ਮੈਂ ਕਿਹਾ ਵੀ ਮੇਰੇ ਸਾਲੇ ਕਿੱਧਰ ਭੱਜ ਗਏ? ਬਾਅਦ ਚ ਮੇਰੇ ਸਾਲੇ ਹਾਰ ਲੈ ਕੇ ਆ ਗਏ।
ਅੱਛਾ, ਸਾਰੇ ਡਰਾਈਵਰ ਹਾਰ ਚੱਕ ਲਏ।
ਅਰੇ ਸੁਣਨ ਵਾਲੀ ਗੱਲ ਆ, ਲਿਆ ਕੇ ਹਾਰ ਮੇਰੇ ਗਲ ਚ ਪਾਤੇ।
ਹੂੰ।
ਮੈਂ ਕਿਹਾ ਵੀ ਇਹ, ਕਹਿੰਦੇ ਵੀ Chandigarh ਦਾ ਸਾਡੇ ਬਰਨਾਲੇ ਯੂਨੀਅਨ ਚੋਂ ਪਹਿਲਾ ਬੰਦਾ ਗੇੜਾ ਲੈ ਕੇ ਚੱਲਿਆ।
ਹੂੰ। ਅੱਛਾ।
ਚੱਲ ਭਾਈ, ਮੈਂ ਕਿਹਾ ਵੀ ਠੀਕ ਹੈ ਜੀ, ਪਕਾਰ ਚ ਦੋ ਸੌ ਰੁਪਈਆ ਐਡਵਾਂਸ ਲੈ ਲਿਆ, ਪੰਜਾਹ ਕਰੀਬ ਪਊਆ ਜਿਹਾ ਲੈ ਲਿਆ, ਡੋਡੇ ਚ ਲੈ ਲਿਆ।
ਹੂੰ। ਹੂੰ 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 ਹੂੰ।
ਮਾਰੀ ਫਿਰ ਸੈਲਫ ਟਰੈਕਟਰ ਦੀ।
ਅੱਛਾ।
ਜਦੋਂ ਮੈਂ ਸੈਲਫ ਮਾਰੀ ਟਰੈਕਟਰ ਦੀ ਨਿੰਬੂ, ਮੇਰਾ ਸਾਲਾ ਟਰੈਕਟਰ ਬਾਗੀਆਂ ਪਾ ਗਈ।
ਹੂੰ।
ਗਏ ਭੱਠੇ ਤੇ ਭਾਈ, ਕੱਟ ਕੇ ਮੈਂ ਬੈਠਾ ਟਰੈਕਟਰ ਦੇ ਉੱਤੇ।
ਅੱਛਾ। ਹੂੰ। ਆ ਕਿਵੇਂ ਖੁਸ਼ਕੀ ਜੀ ਵਾਲੀ ਹੋਈ ਪਈ ਆ ਤੇਰੇ?
ਓਏ ਜਾ ਓਏ ਭੈਣ ਦੀ ਭੀਚਕ ਭਿੰਡੀ ਦੇਣਿਆ, ਜਾ ਮੈਂ ਨਹੀਂ ਸੁਣਾਉਂਦਾ, ਤੂੰ ਤਾਂ ਗੱਲ ਦਾ ਸਵਾਦ ਹੀ ਖਰਾਬ ਕਰਤਾ।
ਚੱਲ ਸੁਣਾ, ਚੱਲ ਚੰਗਾ ਚੰਗਾ, ਹੁਣ ਨਹੀਂ ਬੋਲਦਾ।
ਇਹ ਗੱਲ ਦਾ ਤੂੰ ਸਵਾਦ ਖਰਾਬ ਕਰਤਾ।
ਉਹ ਮੈਂ ਤਾਂ ਖੁਸ਼ਕੀ ਕਹਿੰਦਾ ਸੀ, ਬਾਹਲੀ ਹੋਈ ਪਿਆ।
ਖੋਸਕੀ ਅਮਲੀਆਂ ਦਾ ਖੋਸਕੀ ਹੁੰਦੀ ਆ, ਹੋਰ ਅਮਲੀਆਂ ਦੇ ਮੇਰੇ ਸਾਲੇ ਪਰਵਾਹ ਨਾ ਕੋਈ ਕਹੇ।
ਹਾਂ।
ਚਲੋ ਭਾਈ, ਕੀ ਹੋਇਆ ਨਿੰਬੂ, ਮੈਂ ਕਰਕੇ ਨਿਉਟ ਲਾਏ, ਮੈਂ ਕੀ ਕਰਿਆ, ਇਧਰ ਪਾਇਆ ਗੇਰ।
ਹਾਂ। ਹਾਂ। ਹਾਂ।
ਕਹਿੰਦਾ ਠੀਕ ਹੈ, ਮਾਰ ਕੇ ਛੱਡਿਆ ਕਲੱਚ।
ਹੂੰ। ਉਹ ਕੀ ਹੋ ਗਿਆ? ਉਹ ਕੀ ਹੋ ਗਿਆ ਤੈਨੂੰ? ਉਹ ਕੀ ਹੋ ਗਿਆ? ਉਹ ਕੀ ਹੋ ਗਿਆ ਇਹਨੂੰ? ਉਹ ਕੀ ਹੋ ਗਿਆ? ਬੰਦ ਕਰ ਦੇ, ਕੀ ਹੋ ਗਿਆ? ਓਏ ਬੰਦ, ਕੀ ਹੋ ਗਿਆ ਯਾਰ? ਬੰਦ ਕਰਨ ਲੱਗੇ ਕਿੱਥੇ ਯਾਰ? ਓ ਯਾਰ,
ਏ
ਉਹ ਕੀ ਹੋ ਗਿਆ ਤੈਨੂੰ?
ਓਏ ਹੋਏ ਹੋਏ ਓਏ, ਗੱਲ ਸੁਣ, ਗੱਲ ਸੁਣ, ਵਧੀਆ ਕਰਿਆ ਓਏ। ਮੈਨੂੰ ਤਾਂ ਮੇਰਾ ਸਾਲਾ ਪੁਰਾਣਾ ਜ਼ਮਾਨਾ ਯਾਦ ਆ ਗਿਆ। ਮੈਨੂੰ ਐ ਲੱਗਾ ਵੀ Chandigarh ਜਾ ਰਹੇ ਆ।
ਅੱਛਾ।
ਦੇਖਿਆ ਝੋਟੇ ਦੀ ਵੜਕ, ਵੜਕ ਮੰਨ ਗਿਆ ਨਾ।
ਹਾਂ, ਮੰਨ ਗਿਆ ਜਾਵਾਂ।
ਮੈਂ ਕਹਿੰਦਾ ਯਾਰ ਗੱਲ ਸੁਣ, ਨਾਹਟ ਗਿਆ ਨਾ, ਦੇਖ ਸਵਾਦ, ਦੇਖ ਇੱਕ ਗੱਲ ਹੈ, ਤੂੰ ਹੁਣ ਐਵੇਂ ਹੋਰ ਟਰੈਕਟਰ ਦਾ ਨਾਂ ਲੈ, ਸਵਾਦ ਜਿਹਾ ਨਹੀਂ ਆਉਂਦਾ।
ਹਾਂ। ਹੂੰ। ਹੂੰ।
ਹੁਣ ਇਹਦਾ ਨਾਂ ਲੈ ਉਨਾਹਠ ਗਿਆਰਾਂ।
ਟਰੈਕਟਰ ਦਾ ਮੈਸੀ ਵੀ ਘੈਂਟ ਆ।
ਜਾ ਪਰੇ, ਕਿੱਥੇ ਪੱਦ ਕਿੱਥੇ ਲੀਂਡੀ।
ਜਾ ਪਰੇ, ਓ ਜਾ ਯਾਰ, ਉੱਤਰ ਸਾਡੇ ਟਰੈਕਟਰ ਦਾ ਥੱਲੇ ਥੱਲੇ ਉੱਤਰ।
ਉਹ ਯਾਰ ਇਹ ਨਾਟ। ਚੱਲ ਚੰਗਾ ਚੰਗਾ।
ਟਰੈਕਟਰ ਸਾਡਾ, ਤਾਰੀਫਾਂ ਕਰੇ ਤੂੰ ਮੈਸੀ ਦੀਆਂ, ਠੀਕ ਹੈ ਨਾ? ਸਾਡੇ ਘਰੇ ਨਾ ਵੜੀਂ ਮੁੜ ਕੇ ਹੈ।
ਚੱਲ।
ਸਾਡੇ ਇੱਥੇ ਜਿਹੜਾ ਨਾਟ ਗਾਰਾਂ ਦੀ ਤਾਰੀਫ ਨਹੀਂ ਕਰਦਾ, ਘਰੇ ਨਹੀਂ ਵੜਨ ਦਿੰਦੇ। ਤੂੰ ਮਾਰਦਾ ਕਿ ਮੈਸੀ ਦੀਆਂ ਗੱਲਾਂ ਨਹੀਂ, ਫਿਰ ਤੂੰ ਇੱਥੇ ਤੂੰ ਕੀ ਕਰਨ ਕੀ ਆਇਆ ਓਏ?
ਉਹ ਮੈਂ ਤਾਂ ਦੱਸਿਆ ਵੀ ਉਹ ਚ ਵੀ ਜਾਣ ਵਾਲੀ ਆ।
ਦੱਸਿਆ ਦੀ ਜਾਨ ਟੱਟੂ ਦੀ ਆ, ਟੋਚ ਨਾ ਪਵਾ ਲਈ, ਖਾ ਜੂ ਕੱਚੇ ਨੂੰ ਇਹ।
ਹੂੰ ਹੂੰ
ਸਾਡੇ ਘਰੇ ਆ ਕੇ ਸਾਡੀ ਤੂੰ ਮਸ਼ੀਨਰੀ ਨੂੰ ਰਹਿੰਦ ਰਿਹਾ ਯਾਰ, ਤੂੰ ਸਾਡਾ ਟੱਟੂ ਦਾ ਬਲੱਡ ਵਧਾਤਾ।
ਹੂੰ ਹੂੰ ਹੁਣ ਨਹੀਂ ਹੁੰਦਾ। ਚੰਗਾ
ਚੱਲ ਭਾਈ ਹੁਣ ਛੱਡ, ਗਾਹਾਂ ਗਾਹਾਂ ਸੁਣ ਯਾਰੀ ਗੱਲ ਛੱਡ, ਲੜਾਈ ਲੜਾਈ ਬੈਫ ਕਰ, ਕੁੱਤੇ ਦੀ ਲੜਾਈ ਛਿਆਪ ਕਰ।
ਚੱਲ, ਤੂੰ ਗੱਲ ਸੁਣਾ, ਗੱਲ ਸੁਣਾ। ਹੂੰ ਹੂੰ ਹੂੰ
ਕੀ ਹੋਇਆ ਭਾਈ? ਬਾਈ ਇੱਟਿਆਂ ਦੀ ਜਦੋਂ ਭਰ ਲਈ ਟਰਾਲੀ, ਖਿੱਚਤਾ Chandigarh ਨੂੰ।
ਹੂੰ ਹੂੰ
Chandigarh ਨੂੰ ਜਾਂਦੇ ਜਾਂਦੇ ਜਾਂਦੇ, ਚਲੋ ਚੱਲ ਚਲੋ ਚੱਲ ਚਲੋ ਚੱਲ, Chandigarh ਆ ਗਿਆ।
ਹਾਂ।
ਜਦੋਂ ਭਾਈ Chandigarh ਆ ਗਿਆ, ਲਾਲ ਲਾਈਟ ਹੋਈ ਵੀ, ਲਾ ਅਰੇ ਲਾਲ ਲਾਈਟ ਹੋਈ, ਟਰੈਕਟਰ ਮੇਰਾ ਸਾਲਾ ਅੱਸੀ ਪਚਾਸੀ ਦੀ ਸਪੀਡ ਤੇ, ਟਰਾਲੀ ਇੱਟਾਂ ਨਾਲ ਭਰੀ।
ਅੱਛਾ। ਹਾਂ।
ਮੈਂ ਦਿਮਾਗ 'ਚ ਸੋਚਿਆ, ਮੈਂ ਕਿਹਾ ਕਰਨੈਲ ਫਸ ਗਿਆ ਮੇਰੇ ਸਾਲਿਆ, ਜੇ ਬ੍ਰੇਕ ਨੱਪਦੇ ਟਰੈਕਟਰ ਰੁਕਣਾ ਨਹੀਂ, ਕਿਉਂਕਿ ਧੱਕਾ ਮਾਰ ਰਹੀ ਹੈ ਮਗਰ, ਆਫਟਰ ਟਰਾਲੀ ਵਾਲੀ ਭਰੀ ਵੀ ਹੈ।
ਹਾਂ ਹਾਂ। ਭਰੀ ਹੋਈ ਸੀ। ਹਾਂ।
ਟਰੈਕਟਰ ਅੱਸੀ ਪਚਾਸੀ ਤੇ ਹੈ, ਜੇ ਬ੍ਰੇਕ ਨਹੀਂ ਮਾਰਦਾ ਲਾਲ ਬੱਤੀ ਕਰੋਸ ਹੋ ਜੂ, ਪੁਲਿਸ ਫੜ ਲਊ।
ਹਾਂ। ਅੱਛਾ।
ਦਿਮਾਗ ਮੇਰਾ ਸਾਲਾ ਕਨਫਿਊਜ਼ ਹੋ ਗਿਆ।
ਅੱਛਾ।
ਮੈਂ ਚੱਲ ਟਰੈਕਟਰ ਨਾਲ ਰਾਇ ਕਰੀ, ਮੈਂ ਕਿਹਾ ਨਾਟ ਗਿਆਰਾਂ ਨਾਟ ਗਿਆਰਾਂ, ਕਹਿੰਦਾ ਹੋ। ਮੈਂ ਕਿਹਾ ਕਿਵੇਂ ਜੇ ਕਰੀਏ?
ਹੂੰ ਹੂੰ
ਇਹ ਕਹਿੰਦਾ ਪਤਾ ਤਾਂ ਮੈਨੂੰ ਵੀ ਲੱਗ ਗਿਆ ਵੀ ਲਾਲ ਬੱਤੀ ਹੋਈ ਵੀ ਹੈ। ਇਹ ਇਹ ਇਹਨੇ ਮੈਨੂੰ ਦੱਸਿਆ ਵੀ ਲਾਲ ਬੱਤੀ ਹੋਈ ਹੈ।
ਹੂੰ
ਮੈਂ ਕਿਹਾ ਕਿਵੇਂ ਜੇ ਕਰੀਏ? ਇਹ ਮੈਨੂੰ ਕਹਿੰਦਾ ਵੀ ਕਰਨੈਲ ਯਾਰ ਮੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ, ਤੂੰ ਦੇਖ।
ਹੂੰ
ਚੱਲ ਭਾਈ ਹੁੱਦੀ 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 ਹੁੱਦੀ, ਮੈਂ ਰੇਸ ਤੋਂ ਪੈਰ ਚੱਕ ਲਿਆ।
ਅੱਛਾ।
ਜਦੋਂ ਮੈਂ ਰੇਸ ਤੋਂ ਪੈਰ ਚੱਕਿਆ, ਮੇਰੇ ਸਾਲੇ ਦੀ ਬੱਤੀ ਦੇ ਜੇ ਮੈਂ ਨੇੜ ਜਾਵੜੀ, ਬੱਤੀ ਹਰੀ ਹੋ ਗਈ।
ਹੂੰ ਅੱਛਾ।
ਜਦੋਂ ਬੱਤੀ ਲੰਘੀ, ਇੱਟਾਂ ਦੀ ਭਰੀ ਵੀ ਟਰਾਲੀ Chandigarh ਦੇ ਵਿੱਚ ਦੀ, ਲੋਕ ਖੜ ਗਏ ਫਿਰ ਨਿੰਬੂ, ਲੋਕ ਇੱਧਰ ਇਕੱਠ ਹੋ ਗਿਆ, ਇੱਧਰ ਇਕੱਠ ਹੋ ਗਿਆ, ਐਂ ਕਰਨ ਮੈਨੂੰ, ਐਂ ਕਰਨ।
ਹਾਂ। ਹੂੰ ਹਾਂ।
ਮੈਂ ਕਿਹਾ ਜਰਾ ਲੈ ਯਾਰ, ਟੀਵੀਆਂ 'ਚ ਗੱਲ ਚੱਲ ਗਈ, ਅਖਬਾਰਾਂ 'ਚ ਗੱਲ ਛਪ ਗਈ ਵੀ ਅਗਲਾ ਕਹਿੰਦਾ ਲਾਲ ਬੱਤੀ ਸੀਗੀ ਵੀ ਹਰੀ ਬੱਤੀ ਦੀ ਟਰੈਕਟਰ ਕਿਵੇਂ ਲੰਘਿਆ।
ਤੈਨੂੰ ਸਲੂਟ। ਹਾਂ। ਹਾਂ।
ਹੋਰ ਸੁਣ, ਉਰੇ ਆ ਓਏ, ਹੋਰ ਅੱਜ ਗੱਲ ਚੱਲ ਪਈ ਲੈ ਹੁਣ ਨਾ ਹੁਣ ਮੇਰੀ ਗੱਲ ਸੁਣੀ ਗਾਹ ਨਾ ਗੱਲ ਕਰੀ।
ਅੱਛਾ। ਹਾਂ। ਕਿੱਧਰ ਜਾਣਾ ਤੂੰ ਹੁਣ?
ਤੈਨੂੰ ਇਹਦੇ ਬਾਰੇ ਦੱਸਦਾ ਇਹ ਕੀ ਚੀਜ਼ ਹੈ, ਤੈਨੂੰ ਸਾਰਾ ਦੱਸਦਾ, ਠੀਕ ਹੈ ਨਾ?
ਹਾਂ। ਹਾਂ।
ਤੇ ਹਾਂ, ਨਹੀਂ ਮੇਰਾ ਪੁੱਤ, ਨਹੀਂ ਮੇਰਾ ਸੋਹਣਾ ਪੁੱਤ, ਉਰੇ ਆ।
ਹੂੰ
ਆਹ ਕਾਹਦੇ ਵਾਸਤੇ ਲਵਾਇਆ ਮੇਰੇ ਚਾਚੇ ਨੇ?
ਸੋਹਣੇ ਸੋਹ ਲੱਗ ਸੋਹਣੇ ਖਾਤਰ।
ਓ ਜਾ ਓਏ ਜਾ ਓਏ ਜਾ ਓਏ, ਤੈਨੂੰ ਹੁਣ ਕੀ ਕਹਾਂ, ਘਰੇ ਆਇਆ ਤੈਨੂੰ ਗਾਲ ਵੀ ਨਹੀਂ ਕੱਢ ਸਕਦਾ।
ਹਾਂ।
ਕੀਤੀ ਕਿਰਾਏ ਦਾ ਤੂੰ ਤਾਂ ਸਾਰਾ ਮੇਰਾ ਸਾਲਿਆ ਉਹੀ ਕਰਤਾ।
ਹੋਰ ਕਾਹਦੇ ਖਾਤਰ ਇਹ?
ਇਹ ਇਹ ਮੇਰੇ ਚਾਚਾ ਸ਼ਿਓ ਨੇ ਇੱਕ ਗੱਲ ਕਹਿ ਕੇ ਲਾ ਕੇ ਦਿੱਤੀ ਵੀ ਇਹਦੇ ਵਿੱਚ ਬਾਈ ਦੀ ਬੇ ਕਿਸੇ ਨਾਲ ਲੜਾਈ ਹੋ ਗਈ, ਇਹਨੂੰ ਵਿੱਚ ਮਾਰਦਾ ਯਾਰ,
ਹੂੰ ਹੂੰ ਅੱਛਾ।
ਅੱਛਾ।
ਇਹ ਆਏ ਆਏ ਥੋੜੀ ਗੱਲ ਹੈ, ਛੋ ਛੂ ਨੂੰ ਨਹੀਂ ਇਹ। ਹੋਰ ਆ ਜਾ ਇੱਧਰ, ਆ ਜਾ ਇੱਧਰ, ਆ ਜਾ, ਕਮ ਕਮ।
ਅੱਛਾ। ਹੂੰ।
ਆਹ ਅਸੀਂ ਕਿਉਂ ਲਾਈ ਹੈ ਜਾਲੀ ਇਹਦੇ ਉੱਤੇ? ਹਲੋ, ਗੱਲ ਸੁਣ ਮੇਰੀ,
ਹੂੰ। ਹੂੰ।
ਚਾਰ ਗੇੜੇ Chandigarh ਦੇ ਲਾਏ ਆ, ਚਾਰ ਗੇੜੇ ਇੱਟਾਂ ਦੇ ਭਰ ਕੇ।
ਗੱਪ ਮਾਰੀ ਜਾਂਦਾ ਯਾਰ, ਗੱਪ ਮਾਰੀ ਜਾਂਦਾ।
ਹੈਂ, ਸਾਡੇ ਘਰੇ ਆ ਕੇ ਸਾਡੀਆਂ ਹੀ ਗੱਲਾਂ ਸੁਣ ਕੇ ਸਾਨੂੰ ਤੂੰ ਗੱਪੀ ਦੱਸ ਰਿਹਾ।
ਹੂੰ।
ਅਸੀਂ ਫੁੱਦੂ ਆ ਕਿ ਤੂੰ ਫੁੱਦੂ ਆ? ਹੈਂ, ਮੈਂ ਹਲੇ ਚਾਹ ਨੂੰ ਕਹਿਣ ਰਿਹਾ ਸੀ ਵੀ ਚਾਹ ਪਿਆਈਏ, ਤੂੰ ਤਾਂ ਮੇਰੇ ਸਾਲਿਆ ਫੁੱਦੂ ਗਿਣ ਰਿਹਾ।
ਚੱਲ ਚੰ ਸਮਾਨ ਤਾਂ ਖਵਾ ਦੇ ਥੋੜਾ ਜਿਹਾ ਚਾਹ ਨਾਲ, ਸਮਾਨ ਤਾਂ ਖਵਾ ਦੇ।
ਚਾਰ ਗੇੜੇ Chandigarh ਦੇ ਲਾਏ ਖਵਾਵਾਂਗੇ, ਚਾਰ ਗੇੜੇ Chandigarh ਦੇ ਲਾਏ। ਆਹ ਦੇਖ ਘੋੜਾ ਐਵੇਂ ਨਹੀਂ ਵਹਿਦਾ ਕਿਸੇ ਗੱਲ ਨੂੰ, ਇਹਦਾ ਮੀਨਿੰਗ ਹੈ, ਇਹਦਾ ਮਕਸਦ ਹੈ।
ਹਾਂ। ਹੂੰ।
ਹਜ਼ਾਰ ਘੋੜੇ ਕਿੰਨੀ ਬਾਬਰ ਇਹਦੇ। ਆਹ ਟਾਇਰ ਹੁਣ ਦੱਸ ਕਿਉਂ ਲਾਏ? ਚਾਰ ਗੇੜੇ Chandigarh ਦੇ ਲਾਏ ਆ ਤੇ ਚਾਰ ਗੇੜੇ।
ਹੂੰ।
ਹਾਂ ਗੱਲ ਸੁਣ, Chandigarh ਸ਼ਹਿਰਾ ਕ੍ਰੋਸ਼ ਵੀ ਕਰਿਆ,
ਹੂੰ। ਤੂੰ ਅੱਛਾ ਯਾਰ,
Chandigarh ਸ਼ਹਿਰਾ ਕ੍ਰੋਸ਼ ਵੀ ਕਰਿਆ, ਫੁੱਦੂ ਗੱਲ ਥੋੜੀ ਆ ਯਾਰ।
ਪੁਲਿਸ ਨੇ ਨਹੀਂ ਘੇਰਿਆ ਤੈਨੂੰ ਉੱਥੇ Chandigarh ਪੁਲਿਸ?
ਹੈਂ, ਉਹ ਜਾ ਪਰੇ ਜਾ ਪਰੇ, ਤੂੰ ਤਾਂ ਫਿਰ ਉਹੀ ਗੱਲ ਕਰਤੀ, ਤੂੰ ਫਿਰ ਮੇਰੇ ਚਾਚਾ ਸਿਓ ਨੂੰ ਜਾਣਦਾ ਨਹੀਂ।
ਹਾਂ। ਅੱਛਾ।
ਮੇਰੇ ਚਾਚਾ ਸਿਓ ਦਾ ਤਾਂ ਕਿਤੇ ਆਹ ਨਾਂ ਲੈ ਦੇ ਨਾ, ਉਹ ਜਿਹੜੇ ਆਹ ਰੋਡ ਪਲਾਜ਼ੇ ਜੇ ਬਣੇ ਵੇ, ਟੋਲ ਪਲਾਜ਼ੇ ਜੇ, ਉਹ ਨਹੀਂ ਚੱਕ ਦਿੰਦੇ ਅਗਲੇ।
ਹਾਂ।
ਤੂੰ ਫਿਰ ਮੇਰੇ ਚਾਚੇ ਨੂੰ ਜਾਣਦਾ ਨਹੀਂ।
ਅੱਛਾ। ਹਾਂ।
ਜਾ ਪਰੇ, ਤੂੰ ਕੀਤੀ ਕਰਾ। ਹੋਰ ਹੋਰ ਤੇ ਗੱਲ ਛੱਡ, ਚਾਰ ਗੇੜੇ Chandigarh ਦੇ ਲਾਏ ਇੱਟਾਂ ਦੇ, ਇੱਟਾਂ ਦੇ ਚਾਰ ਗੇੜੇ।
ਹੂੰ। ਅੱਛਾ ਯਾਰ। ਹੂੰ।
ਅੱਛਾ ਗੱਲ ਸੁਣ, ਇੱਕ ਵਾਰੀ ਚੌਂਕ ਵੀ ਪੈਂਦਾ ਨਾ ਉੱਥੇ, ਜਿਹੜਾ ਉਹ ਤਵੜਾ ਚੌਂਕ ਹੈ, ਤਵੜਾ ਚੌਂਕ 'ਚ ਜਾਵਾਂ ਜਾਵਾਂ ਜਦੋਂ ਘਕਾਇਆ ਤਵੜਾ ਚੌਂਕ ਤੇ ਪੁਲਿਸ ਨੇ ਸਲੂਟ ਮਾਰੇ।
ਹਾਂ। ਹਾਂ। ਅੱਛਾ। ਹੂੰ।
ਆਫਟਰ ਆਲ ਚਾਰ ਗੇੜੇ Chandigarh ਦੇ ਲਾਏ ਆ, ਚਾਰ ਗੇੜੇ Chandigarh ਦੇ, ਫੁੱਦੂ ਥੋੜੀ ਹੈ ਕੋਈ, ਫੁੱਦੂ ਗੱਲ ਥੋੜੀ ਹੈ।
ਹੂੰ। ਹੂੰ।
ਚਾਰ ਗੇੜੇ Chandigarh ਦੇ ਲਾਉਣੇ ਕਿਤੇ ਖਿਆਲਾ ਜੀ ਦਾ ਬੜ ਜਣਿਆ ਖਣਾ ਲੈ ਲੂ, ਹਰੇਕ ਦੇ ਵੱਸ ਦੀ ਗੱਲ ਹੈ ਇਹ, ਹਰੇਕ ਦੇ ਵੱਸ ਦੀ ਗੱਲ ਨਹੀਂ ਨਿੰਬੂਆ, ਨਿੰਬੂਆ ਹਰੇਕ ਦੇ ਵੱਸ ਦੀ ਗੱਲ ਨਹੀਂ।
ਲੈ ਹੋਰ। ਹੂੰ। ਹਾਂ।
ਚਾਰ ਗੇੜੇ ਠੋਕਿਆ, ਚਾਰ ਗੇੜੇ Chandigarh ਦੇ।
ਹੂੰ।
ਹੈਂ, ਇਹ ਟਰੈਕਟਰ ਕਾਹਦਾ ਯਾਰ? ਹੈਲੋ, ਮੈਂ ਤੈਨੂੰ ਹੋਰ ਦੱਸਾਂ, ਇਹਦੀ ਕਮਾਈ ਨਾ, ਇਸ ਚੀਜ਼ ਦੀ ਕਮਾਈ ਨਾ, ਸਾਡੇ ਕੋਲੇ ਇੱਕ ਤਾਂ ਚਾਚਾ ਕੋਲੇ ਫੋਰਚੂਨਰ ਹੈ, ਇੱਕ ਸਕਾਰਪੀਓ ਹੈ, ਇੱਕ ਅਸੀਂ ਦੋ ਤਿੰਨ ਲੰਡੂ ਜਿਹੀਆਂ ਊਂ ਵੀ ਰੱਖੀਆਂ ਵੀਆਂ।
ਹੂੰ। ਹਾਂ। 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 ਅੱਛਾ।
ਚਾਰ ਗੇੜੇ Chandigarh ਦੇ ਲਾਇਆ, ਕੋਈ ਫੁੱਦੂ ਗੱਲ ਥੋੜੀ ਹੈ।
ਹਾਂ।
ਸੋਨਾ ਹੀ ਹੈ ਇਹ, ਸੋਨਾ ਹੀ, ਠੀਕ ਹੈ।
ਓਏ ਸੋਨੇ ਤੋਂ ਤਾਂ ਸੱਚ ਗੱਲ ਯਾਦ ਆ ਗਈ।
ਹਾਂ
ਤੂੰ ਫੁੱਦੂ ਆ।
ਕਿਉਂ, ਮੈਂ ਕਿਉਂ ਫੁੱਦੂ ਆ?
ਤੂੰ ਫੁੱਦੂ ਆ ਤੇ ਤੂੰ ਚਾਚੇ ਦੀ ਸਿਫਤ ਕਰੀ ਨਾ, ਤਾਂ ਤੈਨੂੰ ਫੁੱਦੂ ਬਣਾਈ ਜਾਂਦਾ।
ਕਿਉਂ ਚਾਚੇ ਸਿਉਂ ਬਾਰੇ ਮਾੜਾ ਨਾ ਬੋਲੀ, ਤਿੰਨ ਕਤਲ ਮਾਫ ਆ।
ਤੈਨੂੰ ਗੱਲ ਦੀ ਨਹੀਂ ਪਤਾ।
ਮੇਰਾ ਚਾਚਾ ਕਹਿੰਦਾ ਤਿੰਨ ਕਤਲ ਮਾਫ ਕਾ ਮਾਫ ਆ, ਤੈਨੂੰ ਮਾਰ ਦੂੰ।
ਓ ਯਾਰ, ਤਿੰਨ ਕਤਲ ਤਾਂ ਮਾਫ ਆ।
ਚਾਰ ਗੇੜੇ Chandigarh ਦੇ ਲਾਏ ਵੇ ਆ ਮੇਰੇ, ਚਾਰ ਗੇੜੇ, ਫੁੱਦੂ ਡਰਾਈਵਰ ਨਹੀਂ ਮੈਂ।
ਫੁੱਦੂ ਡਰਾਈਵਰ ਤਾਂ।
ਚਾਚਾ ਸਿਉਂ ਬਾਰੇ ਮੰਦਾ ਨਾ ਬੋਲੀ ਤਾਂ ਮੇਰੀ ਭਾਵੇਂ ਜਾਨ ਕੱਢ ਲੈ। ਚਾਰ ਗੇੜੇ Chandigarh ਦੇ ਲਾਏ ਆ ਮੈਂ।
ਗੱਲ ਤਾਂ ਸੁਣ ਲਾ ਯਾਰ। ਤੂੰ ਸੋਨੇ ਤੋਂ ਹੁਣ ਗੱਲ ਯਾਦ ਕਰਾਤੀ।
ਹੈਂ,
ਉਹਦੇ ਕੋਲੇ ਪੰਜ ਕਿਲੋ ਪਤਾ ਨਹੀਂ ਦਸ ਕਿਲੋ ਸੋਨਾ ਆਇਆਗਾ।
ਚਾਚੇ ਕੋਲੇ ਕਿੱਥੋਂ?
ਹਾਂ, ਤੈਨੂੰ ਦੱਸਿਆ ਨਹੀਂ ਉਹਨੇ। ਲੈ ਉਹ ਤਾਂ ਮੈਨੂੰ ਵੀ ਨਹੀਂ ਪਤਾ। ਉਹਦੇ ਕੋਲ ਦਸ ਕਿਲੋ ਸੋਨਾ ਆਇਆ ਪਰ।
ਮੈਨੂੰ ਗੱਲ ਪਤਾ ਲੱਗੀ ਆ, ਤੈਨੂੰ ਦੱਸਿਆ ਨਹੀਂ ਮੈਂ, ਜਮਾ ਪੱਕੀ ਗੱਲ ਪਤਾ ਕਰਕੇ ਆਇਆ ਪਿੰਡ ਚੋਂ। ਦਸ ਕਿਲੋ ਸੋਨਾ ਆਇਆ ਉਹਦੇ ਕੋਲੇ।
ਇਹਦਾ ਹੈਂ
ਹਾਂ, ਕੋਈ ਦੇ ਕੇ ਗਿਆ ਉਹਨੂੰ, ਮੋਟਰਸਾਈਕਲ ਤੇ ਆਇਆ ਸੀਗਾ ਕੋਈ, ਉਹਨੂੰ ਦਸ ਕਿਲੋ ਸੋਨਾ ਦੇ ਕੇ ਗਿਆਗਾ।
ਫਿਰ ਇਹਦਾ ਮਤਲਬ ਇਹਦਾ ਮਤਲਬ ਮੈਂ Chandigarh ਦੇ ਇੱਟਾਂ ਦਾ ਗੇੜਾ ਨਾ ਲੈ ਕੇ ਗਿਆ ਹੋਵਾਂ, ਜਿਹਦੇ ਚਾਰ ਗੇੜੇ ਲਾਏ ਆ Chandigarh ਦੇ, ਉਦਾਂ ਹੀ ਕੰਮ ਹੋਇਆ।
ਹਾਂ, ਉਹਦੇ ਹੋਏ ਉੱਤੇ ਪਿਆ ਉਹ ਤਾਂ ਥੱਲੇ ਦੱਬੀ।
ਸੱਚੀ ਹੈਂ
ਹਾਂ, ਉਹਨੂੰ ਐ ਵੀ ਕੈਲੇ ਨੂੰ ਨਾ ਪਤਾ ਲੱਗ ਜੇ ਮਾੜਾ ਮੋਟਾ।
ਐਡੀ ਬੇਈਮਾਨੀ ਮੈਂ
ਹਾਂ, ਤੈਨੂੰ ਪਤਾ ਉਹ ਤਾਂ ਮੈਂ ਤਾਂ ਹੋਰ ਸੁਣਿਆਗਾ, ਉਹ ਤਾਂ ਦੋ ਕਿਲੋ ਕਹਿੰਦੇ ਫੀਮ ਵੀ ਲੈ ਕਿਸੇ ਪਾਸਿਓਂ ਜਦੋਂ ਤੂੰ ਗਿਆ ਸੀਗਾ।
ਹੂੰ ਇਹ ਕੰਮ ਨਹੀਂ ਕਰ ਸਕਦਾ। ਚਾਚੇ ਤੋਂ ਮੈਨੂੰ ਇਹ ਉਮੀਦ ਨਹੀਂ।
ਹਾਂ
ਜੇ ਕਿਤੇ ਚਾਰ Chandigarh ਦੇ ਗੇੜੇ ਲਾਉਂਦੇ ਦੇ ਵਿੱਚ ਬੇਈਮਾਨੀ ਕਰੀ ਹੋਈ, ਅੱਜ ਕਾਤਲੋ ਗਾਰਦ ਮਚਾ ਦੂੰ, ਬੰਦੇ ਦਾ ਬੰਦੇ ਬੁੜੀਆਂ ਵੀ ਮਾਰ ਦੂੰ।
ਹਾਂ ਹਾਂ, ਉਹੀ ਤੂੰ ਉਹਨੂੰ ਸ-
ਮੈਂ ਕਹਿੰਦਾ ਐਸੀਆਂ ਨੇਰੀਆਂ ਉੱਠਣਗੀਆਂ, ਐਸੇ ਬਾਪ ਰੋਲੇ ਉੱਠਣਗੇ ਮੇਰੇ ਸਾਲੇ।
ਹੂੰ
ਚਾਰ ਗੇੜੇ Chandigarh ਦੇ ਹੋਰ ਲਾ ਦੂੰ।
ਹੂੰ ਪਹਿਲਾਂ ਚਾਰ ਗੇੜਿਆਂ ਨੇ ਕਿਹੜਾ ਤੇਰਾ ਮੁੱਲ ਪਾਤਾ?
ਚੱਲ ਪੁੱਤ ਚੱਲ। ਹਾਂ, ਪਰ ਜੇ ਝੂਠ ਨਿਕਲਿਆ ਹੀ ਨਾ ਗੱਲ।
ਯਾਰ ਮੈਂ ਤੇਰੀ ਲੱਤ ਥੱਲੋਂ ਨਹੀਂ ਲੰਘ ਜੂ ਜੇ ਝੂਠ ਹੋਈ ਗੱਲ ਆ।
ਹੈਂ ਪੱਕੀ ਗੱਲ ਹੈ?
ਤੇਰੀ ਲੱਤ ਥੱਲੋਂ ਜਮਾ ਪੱਕੀ ਗੱਲ ਆ, ਸਾਰੇ ਪਿੰਡ ਸਾਹਮਣੇ
ਪੱਕੀ ਗੱਲ ਹੈ? ਚਾਰ ਗੇੜੇ Chandigarh ਦੇ ਲਾਇਆ, ਮੈਂ ਕੋਈ ਫੁੱਦੂ ਡਰਾਈਵਰ ਨਹੀਂ।
ਜਮਾ। ਮੈਂ ਤਾਂ ਚੱਲਿਆ ਹੁਣ, ਆਪਦਾ ਤੂੰ ਪੁੱਛ ਲਈ ਉਹਨੂੰ।
ਹੈਂ ਹੈਂ।
ਹਾਂ।